ਦੇ ਪਿੰਡ ਮੋਹਲਾਂ ਵਿਖੇ ਅੱਜ ਤੋਂ ਚਾਰ ਰੋਜ਼ਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਚਾਲੀ ਟੀਮਾਂ ਨੇ ਭਾਗ ਲਿਆ। ਸਰਪੰਚ ਹਰਮਨਪ੍ਰੀਤ ਸਿੰਘ ਤੇ ਸਮੁੱਚੀ ਪੰਚਾਇਤ ਨੇ ਖੂਬ ਸਹਿਯੋਗ ਦਿੱਤਾ। ਖਿਡਾਰੀਆਂ ਵਿੱਚ ਪੂਰਾ ਉਤਸ਼ਾਹ ਨਜ਼ਰ ਆਇਆ ਤੇ ਦਰਸ਼ਕਾਂ ਦੇ ਬੈਠਣ ਲਈ ਵਧੀਆ ਛਾਂ ਦੇ ਪ੍ਰਬੰਧ ਵੀ ਕੀਤੇ ਹੋਏ ਸਨ। ਲੰਗਰ ਦੇ ਸੁਚੱਜੇ ਪ੍ਰਬੰਧਾਂ ਵਿੱਚ ਮਿਕਸ ਸਬਜ਼ੀ, ਦਾਲ, ਕੜ੍ਹੀ, ਚੌਲ, ਚਾਹ, ਕੌਫੀ ਦੇ ਪ੍ਰਬੰਧ ਕੀਤੇ ਹੋਏ ਸਨ। ਸਰਪੰਚ ਸਾਹਿਬ ਤੇ ਦਰਸ਼ਕਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹ ਟੂਰਨਾਮੈਂਟ ਇਤਿਹਾਸਕ ਹੋ ਨਿਬੜੇਗਾ।
ਚਿੱਟੇ ਸੂਟ ਵਾਲੇ ਕੋਲੇ, ਪਿੱਪਲ ਥੱਲੇ ਬੈਠਾ ਚਿੱਟੇ ਸੂਟ ਵਾਲੇ ਕੋਲੇ, ਉਹ ਜਿਹੜਾ ਧੌਣ ਧੌਣ ਧੌਣ।
ਬਹੁਤ ਸੋਹਣਾ ਮਾਹੌਲ, ਫੋਟੋਆਂ ਖਿਚਾਵੇ, ਬਹੁਤ ਅੱਛਾ ਟੂਰਨਾਮੈਂਟ, ਬੈਸਟ।
ਬਹੁਤ ਸੋਹਣਾ ਟੂਰਨਾਮੈਂਟ ਚੱਲਦਾ ਜੀ ਮੋਹਲਾਂ ਦਾ।
ਬਹੁਤ ਵਧੀਆ ਸਿਰਾ ਕੰਮ ਹੋ ਰਿਹਾ ਜੀ, ਹਰੇਕ ਚੀਜ਼ ਬਹੁਤ ਘੈਂਟ।
ਬਹੁਤ ਵਧੀਆ
ਟੂਰਨਾਮੈਂਟ, ਟੂਰਨਾਮੈਂਟ ਸਿਰਾ ਕੰਮ, ਬਹੁਤ ਵਧੀਆ ਪ੍ਰਬੰਧ,
ਲੰਗਰ ਦਾ ਲੰਗਰ ਦਾ ਬਹੁਤ ਵਧੀਆ ਪ੍ਰਬੰਧ, ਸਾਰਾ ਬਹੁਤ ਵਧੀਆ, ਰੈਫਰੀ ਬਾਹਰੋਂ, ਬਹੁਤ ਵਧੀਆ ਨਿਰਪੱਖ ਟੂਰਨਾਮੈਂਟ ਹੋ ਰਿਹਾ, ਬਹੁਤ ਜ਼ਿਆਦਾ।
ਕਿੰਨੀਆਂ ਕਿੰਨੀਆਂ ਟੀਮ ਕਿੰਨੀਆਂ ਟੀਮਾਂ ਆਈਆਂ?
ਟੀਮਾਂ ਹੀ, ਦੋ ਪਲੇਅਰ ਆਊਟਸਾਈਡਰ ਆਈ।
ਰਹਿਣ ਸਹਿਣ ਦਾ ਰਹਿਣ ਸਹਿਣ ਦਾ, ਲੰਗਰ ਦਾ ਬਹੁਤ ਬੈਸਟ।
ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ।
ਮੈਚ ਖੇਡ ਕੇ
ਗਰਾਊਂਡ ਦੀ ਬਹੁਤ ਵਧੀਆ ਕੇਅਰ ਹੈ ਜੀ, ਬਹੁਤ ਵਧੀਆ ਗਰਾਊਂਡ, ਬਹੁਤ
ਹੁਣ ਕਿਹੜੀਆਂ ਕਿਹੜੀਆਂ ਟੀਮਾਂ ਦੇ ਵਿੱਚ ਮੈਚ?
ਅੱਜ ਤਾਂ ਸ਼ੁਰੂ ਹੀ ਹੋਇਆ ਜੀ, ਅੱਜ ਪਹਿਲਾ ਦਿਨ ਆ ਜੀ।
ਹੁਣ ਮੈਚ ਚੱਲ ਰਿਹਾ ਜੋ ਚਿੱਬੜਾ ਵਾਲੀ ਵਰਸੀ ਤਰਾਂਗ ਵਾਲਾ ਜੀ।
ਇਹ ਤੋਂ ਪਹਿਲਾਂ ਇੱਕ ਮੈਚ ਹੋਇਆ ਜੀ ਰੱਤਾ ਟਿੱਬਾ ਏ ਤੇ ਟਾਲੀ ਵਾਲਾ, ਜਿਹ ਚ ਰੱਤਾ ਟਿੱਬਾ ਇੱਕ ਗੋਲ ਨਾਲ ਜੇਤੂ ਰਿਹਾ ਜੀ।
ਅੱਛਾ।
ਹਾਂਜੀ, ਤੇ ਹਜੇ ਬਾਕੀ ਆ, ਹੁਣ ਅੱਜ ਪਹਿਲਾ ਦਿਨ ਆ, ਚਾਰ ਦਿਨ ਦਾ ਟੂਰਨਾਮੈਂਟ ਆ, ਅੱਗੇ ਅੱਗੇ ਵੇਖੋ ਕੀ ਹੁੰਦਾ।
ਹਾਂਜੀ, ਬਹੁਤ ਵਧੀਆ,
ਬਹੁਤ ਵਧੀਆ।
ਧੰਨਵਾਦ ਜੀ। ਕਰਮਪੱਟੀ ਪੰਚਾਇਤ ਤੋਂ ਸਾਡਾ ਸਾਰੀ ਸਮੂਹ ਪੰਚਾਇਤ ਵੱਲੋਂ ਧੰਨਵਾਦ, ਮਲਕੀਤ ਸਿੰਘ ਸਰਪੰਚ ਵੱਲੋਂ। ਅਸੀਂ ਮੋਹਲਾ ਟੂਰਨਾਮੈਂਟ ਤੇ ਪਹੁੰਚੇ ਹਾਂ ਜੀ। ਸਾਡੇ ਬਜ਼ੁਰਗ ਵਧੀਆ ਤਰੀਕੇ ਨਾਲ ਟੂਰਨਾਮੈਂਟ ਵੇਖੀ ਜਾਂਦੇ ਆ ਜੀ।
ਤੁਸੀਂ ਸਰਪੰਚ ਹੋ?
ਹਾਂਜੀ, ਮੈਂ ਸਰਪੰਚ ਦਾ ਭਤੀਜਾ ਜੀ।
ਸਰਪੰਚ ਦਾ ਭਤੀਜਾ।
ਹਾਂਜੀ, ਮਲਕੀਤ ਸਿੰਘ ਸਰਪੰਚ ਦਾ ਭਤੀਜਾ ਜੀ।
ਤੇ ਕਿੰਨੀਆਂ ਟੀਮਾਂ ਇੱਥੇ ਅੱਜ ਐਂਟਰ ਹੋਈਆਂ?
ਇਹ ਆਪਾਂ ਨੂੰ ਨਹੀਂ ਤੇ ਪਤਾ ਜੀ, ਮੈਂ ਤਾਂ ਪਹਿਲੇ ਦਿਨ ਆਇਆ।
ਅੱਛਾ, ਤੇ ਤੁਸੀਂ ਵੀ ਆਪਦੀ ਟੀਮ ਲੈ ਕੇ ਆਏ ਹੋ?
ਅਸੀਂ ਸਾਡਾ ਟੀਮ ਆ, ਸਾਡਾ ਇਹ ਤੋਂ ਬਾਅਦ ਮੈਚ ਆ ਜੀ।
ਅੱਛਾ।
ਤੇ ਸਾਡਾ ਸਤਾਰਾਂ ਤੋਂ ਸ਼ੁਰੂ ਉੱਨੀ ਤੀਕ ਸਾਡਾ ਟੂਰਨਾਮੈਂਟ ਆ ਜੀ।
ਅੱਛਾ।
ਪਿੰਡ ਕਰਮਪੱਟੀ।
ਕਰਮ ਸਰਪੰਚ ਸਾਹਿਬ, ਜਿਹੜਾ ਤੁਸੀਂ ਮੋਹਲਾ ਪਿੰਡ ਦੇ ਵਿੱਚ ਟੂਰਨਾਮੈਂਟ ਫੁੱਟਬਾਲ ਦਾ ਕਰਵਾ ਰਹੇ ਹੋ ਛੇ, ਸੱਤ, ਅੱਠ ਤੇ ਨੌਂ ਦਾ
ਜੀ,
ਤੇ ਇਹਦੇ ਵਿੱਚ ਹੁਣ ਤੱਕ ਕਿੰਨੀਆਂ ਟੀਮਾਂ ਜਿਹੜੀਆਂ ਐਂਟਰ ਹੋ ਚੁੱਕੀਆਂ?
ਟੀਮਾਂ ਜੀ ਸਰ ਚਾਲੀ ਐਂਟਰ ਸੀ। ਕੱਲ ਅਸੀਂ ਪੰਜ ਤਰੀਕ ਨੂੰ ਜਿਹੜੀਆਂ ਬੀ ਟੀਮਾਂ ਸੀ ਉਹਨਾਂ ਨੂੰ ਅਸੀਂ ਕੁਆਲੀਫਾਈ ਖਿਡਾਤਾ ਜੀ, ਤੇ ਜਿਹੜੀਆਂ ਬੱਤੀ ਟੀਮਾਂ ਜੀ ਉਹ ਅਹ, ਅੱਜ ਤੋਂ ਸ਼ੁਰੂ ਹੈ ਜੀ ਉਹਨਾਂ ਦਾ ਮੈਚ, ਤੇ ਉਹਨਾਂ ਦਾ ਬਸ ਅੱਜ ਪਹਿਲੇ ਦਿਨ ਤੋਂ ਮੈਚ ਸ਼ੁਰੂ ਕਰਵਾ ਰਹੇ ਆ ਜੀ ਸਰ।
ਤੇ ਟੀਮਾਂ ਦੇ ਕਿੰਨੇ ਮੈਚ ਹੁਣ ਤੱਕ ਹੋ ਹਟੇ ਆ?
ਇਹ ਤਿੰਨ ਮੈਚ ਖਿਡਾ ਚੁੱਕੇ ਆ ਜੀ। ਬਸ ਥੋੜਾ ਜਿਹਾ ਅਸੀਂ ਖਿਡਾਰੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਮੇਂ ਸਿਰ ਟੀਮਾਂ ਪਹੁੰਚਣ, ਤੇ ਜੋ ਕਿ ਸਮੇਂ ਦੀ ਵੀ ਘਾਟ ਹੋਣ ਕਾਰਨ ਆਪਾਂ ਵੀ ਹਨੇਰੇ ਤੋਂ ਪਹਿਲਾਂ ਪਹਿਲਾਂ ਹੀ ਇਸ ਟੂਰਨਾਮੈਂਟ ਨੂੰ ਡੇਲੀ ਸਮਾਪਤ ਕਰ ਸਕੀਏ।
ਲੋਕਾਂ ਦਾ, ਪਿੰਡ ਦਾ, ਨਗਰ ਦਾ ਕਿੰਨਾ ਸਹਿਯੋਗ ਤੁਹਾਨੂੰ ਮਿਲ ਰਿਹਾ?
ਸਰ ਨਗਰ ਦਾ ਬਹੁਤ ਸਹਿਯੋਗ ਹੈ ਜੀ, ਬਾਹਰੋਂ ਐਨ ਆਰ I ਵੀਰਾਂ ਦਾ ਸਹਿਯੋਗ ਆ, ਬਾਕੀ ਹੋਰ ਵੀ ਪਿੰਡ ਦੇ ਵਿੱਚੋਂ ਜੋ ਵੀ ਸਾਰਿਆਂ ਦਾ ਜੀ ਵੱਧ ਚੜ੍ਹ ਕੇ ਸਹਿਯੋਗ ਆ ਜੀ।
ਅੱਛਾ, ਜਿਹੜਾ ਖਿਡਾਰੀਆਂ ਵਾਸਤੇ ਰਹਿਣ ਦਾ ਪ੍ਰਬੰਧ, ਚਾਹ ਪਾਣੀ ਦਾ ਪ੍ਰਬੰਧ, ਉਹ ਤੁਸੀਂ ਕੀਤਾ ਕਿ ਨਹੀਂ ਕੀਤਾ, ਕਿ ਕੀਤਾ ਤਾਂ ਕਿਹੋ ਜਿਹਾ ਕੀਤਾ?
ਜੀ ਸਰ, ਅਸੀਂ ਅਹ, ਲੰਗਰ ਦਾ ਪ੍ਰਬੰਧ ਕੀਤਾ ਜੀ, ਸਵੇਰ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜੀ ਲੰਗਰ ਚੱਲਦਾ ਹੈ ਜੀ। ਚਾਹ ਦਾ ਪ੍ਰਬੰਧ ਵੀ ਹੈ ਜੀ ਤੇ ਟੀਮਾਂ ਦੇ ਰਹਿਣ ਦਾ ਪ੍ਰਬੰਧ ਵੀ ਹੈ ਜੀ ਸਾਡੇ ਕੋਲ, ਜੋ ਕਿ ਤੁਸੀਂ ਪਹਿਲੋਂ ਵੇਖਿਆ ਸੀ ਆਪਣੇ ਪੈਲਸ ਦੇ ਵਿੱਚ ਟੀਮਾਂ ਦੇ ਰਹਿਣ ਦੀ ਅਹ, ਸੁਵਿਧਾ ਜੀ। ਬਾਕੀ ਜੋ ਆਪਣੇ ਪੰਚਾਇਤ ਘਰ ਦੇ ਵਿੱਚ ਗੈਸਟ ਹਾਊਸ ਆ, ਜਿਵੇਂ ਰੈਫਰੀਆਂ ਦੇ ਰਹਿਣ ਦਾ ਪੂਰਾ ਪ੍ਰਬੰਧ ਆ ਜੀ, ਲਾਈਵ ਵਾਲੇ ਦਾ ਰਹਿਣ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਜੀ।
ਇਹ ਤੁਸੀਂ ਕੋਈ ਆਉਣ ਜਾਣ ਦਾ ਦੂਰੋਂ ਟੀਮਾਂ ਵਾਲੇ ਜਿਹੜੀਆਂ ਆਉਂਦੀਆਂ ਉਹਨਾਂ ਨੂੰ ਕੋਈ ਕਿਰਾਇਆ ਵਗੈਰਾ ਦਾ ਵੀ ਕੀਤਾ ਹੈ?
ਨਹੀਂ ਸਰ, ਇਹੋ ਜੀ ਹਜੇ ਤੱਕ ਤਾਂ ਨਹੀਂ ਜੀ, ਕਿਰਾਇਆ ਤਾਂ ਉਹ ਵਿਚਾਰੇ ਆਪਦੇ ਲੈ ਕੇ ਆਉਂਦੇ, ਪਰ ਗਾਂਹ ਤੋਂ ਕੋਸ਼ਿਸ਼ ਕਰਾਂਗੇ ਜੇ ਕੋਈ ਕਿਸੇ ਵੀ ਹੋਇਆ ਕੋਈ ਟੀਮ ਜਿਵੇਂ ਜੀ ਉਹਨੂੰ ਕੋਈ ਦਿੱਕਤ ਆਉਂਦੀ ਆ, ਅਸੀਂ ਆਪਦੇ ਕੋਲੋਂ ਖਰਚਾ ਦਿਆ ਕਰਾਂਗੇ ਜੀ।
ਕਿੰਨੇ ਕਿੰਨੇ ਇਨਾਮ ਹੈ ਜਿਹੜੇ ਤੁਸੀਂ ਰੱਖੇ?
ਫਸਟ ਨਾਮ ਇਕਵੰਜਾ ਹਜ਼ਾਰ ਆ ਜੀ, ਸੈਕਿੰਡ ਇਕੱਤੀ ਆ ਜੀ, ਤੇ ਥਰਡ ਤੇ ਅਹ, ਚੌਥਾ ਨਾਮ ਵੀ ਆ ਜੀ, ਉਹਦੇ ਵਿੱਚ ਅਸੀਂ ਇਕੱਤੀ ਇਕੱਤੀ ਸੌ ਰੁਪਈਆ ਤੇ ਅਹ, ਜੂਸਰ ਵਗੈਰਾ ਜੀ ਬੈਸਟ ਪਲੇਅਰਾਂ ਨੂੰ ਤੇ ਬੈਸਟ ਗੋਲਕੀਪਰਾਂ ਨੂੰ ਦਿੱਤੇ ਜਾਣਗੇ ਜੀ, ਬੈਸਟ ਖਿਡਾਰੀਆਂ ਨੂੰ।
ਬਰਾੜ ਸਾਹਿਬ, ਜਿਹੜਾ ਇਹ ਟੂਰਨਾਮੈਂਟ ਹੋ ਰਿਹਾ, ਇਹਦੇ ਚ ਸੁਵਿਧਾਵਾਂ ਜਿਹੜੀਆਂ ਪੂਰੀਆਂ ਮਿਲ ਰਹੀਆਂ ਹੈ ਕਿ ਅਜੇ ਵੀ ਕੋਈ ਕਮੀ ਤੁਹਾਨੂੰ ਲੱਗਦੀ ਹੈ ਵੀ ਪੂਰੀ ਸੁਵਿਧਾਵਾਂ ਨਹੀਂ ਮਿਲ ਰਹੀਆਂ?
ਪਹਿਲਾਂ ਤਾਂ ਤੁਸੀਂ ਇਹ ਵੇਖੋ ਜੀ, ਸਾਡਾ ਗਰਾਊਂਡ ਕਿੱਡਾ ਵਧੀਆ ਹੈ। ਉਹ ਗਰਾਊਂਡ ਵਧੀਆ ਹੋਣ ਦੇ ਨਾਲ ਨਾਲ ਸਾਡੇ ਪਿੰਡ ਦਾ ਇੰਨਾ ਸਹਿਯੋਗ ਆ ਸੱਜਣ, ਤੁਸੀਂ ਪਤਵੰਤੇ, ਅੱਜ ਪਹਿਲਾ ਦਿਨ ਆ, ਤੁਸੀਂ ਪਹਿਲੇ ਦਿਨ ਹੀ ਰਸ਼ ਵੇਖੋ ਕਿੰਨਾ ਹੈ। ਔਰ ਰਸ਼ ਦੇ ਨਾਲ ਨਾਲ ਜੇ ਤੁਸੀਂ ਸੁਵਿਧਾਵਾਂ ਦੀ ਗੱਲ ਕਰੋ ਤਾਂ ਤੁਸੀਂ ਸਾਡਾ ਗਰਾਊਂਡ ਸ਼ਿੰਗਾਰਿਆ ਹੋਇਆ ਵੇਖ ਸਕਦੇ ਹੋ ਚਾਰ ਚੁਫੇਰਿਓਂ, ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਕਮੀ ਹੈਗੀ ਹੈ ਜੀ।
ਪੰਚਾਇਤ ਪੰਚਾਇਤ ਦਾ ਮੁਖੀ ਸਰਪੰਚ ਹੁੰਦਾ, ਨੌਜਵਾਨ ਸਰਪੰਚ ਹੈ, ਬਾਕੀ ਪੰਚਾਇਤ ਵੀ ਇੱਥੇ ਬੈਠੀ ਹੈ ਤੇ ਪੰਚਾਇਤ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ, ਸਾਰਿਆਂ ਤੋਂ ਪਹਿਲਾਂ ਇਹ ਬਹੁਤ ਵਧੀਆ ਖਿਡਾਰੀਆਂ ਵਾਸਤੇ ਕੰਮ ਕੀਤਾ ਜਾ ਰਿਹਾ।
ਹਾਂਜੀ ਜੀ। ਹਾਂਜੀ,
ਇਹ ਪੰਚਾਇਤ ਦੇ ਵਿੱਚ ਕੋਈ ਕਮੀ ਹੈ ਕਿ ਪੰਚਾਇਤ ਹਰ ਪੱਖੋਂ ਜਿਹੜਾ ਸਹੀ ਹੈ?
ਵੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਮੈਂ ਸਾਡੇ ਪਿੰਡ 'ਚ ਪਹਿਲੀ ਵਾਰ ਨੌਜਵਾਨ ਸਰਪੰਚ ਬਣਿਆ ਜੀ। ਇਹ ਮੁੰਡਾ ਖੁਦ ਨਾਲ ਜਾ ਕੇ ਇਹਨੇ ਅਗਰਾਈ ਕੀਤੀ ਹੈ। ਮੈਂ ਬੜਾ ਇਸ ਗੱਲੋਂ ਖੁਸ਼ ਹਾਂ ਵੀ ਇਹਨੇ ਇੱਕ ਇੱਕ ਘਰ ਜਾ ਕੇ ਨਾਲ ਅਗਰਾਈ ਕੀਤੀ ਹੈ। ਅਸੀਂ ਅੱਗੇ ਵੀ ਟੂਰਨਾਮੈਂਟ ਕਰਵਾਉਂਦੇ ਰਹੇ ਹਾਂ ਹੁਣ ਤੱਕ, ਪਰ ਕਦੇ ਸਰਪੰਚ ਸਾਡੇ ਨਾਲ ਜਾ ਕੇ ਅਗਰਾਈ ਨਹੀਂ ਕਰਨਗੇ ਜੀ। ਟੂਰਨਾਮੈਂਟ ਅਸੀਂ ਬਹੁਤ ਕਰਵਾਏ ਆ ਔਰ ਇਹ ਮੁੰਡਾ ਪਹਿਲੇ ਦਿਨ ਤੋਂ ਨਾਲ ਲੱਗ ਕੇ ਚੱਲ ਰਿਹਾ। ਸਾਰੀ ਪੰਚਾਇਤ ਤੁਸੀਂ ਵੇਖ ਰਹੇ ਹੋ ਇੱਥੇ ਬੈਠੀ ਹੈ ਸਟੇਜ ਤੇ। ਬੜੀ ਵਧੀਆ ਪੰਚਾਇਤ ਹੈ ਜੀ ਸਾਡੀ, ਸਾਡੀ ਪੰਚਾਇਤ ਸ਼ਲਾਘਾਯੋਗ ਹੈ।
ਤੇ ਇਸ ਕਰਕੇ ਸਾਰਾ ਪ੍ਰਬੰਧ ਆ ਸਟੇਜ ਤੇ ਬਕਾਇਦਾ ਕੌਫੀ ਦਾ ਪ੍ਰਬੰਧ ਕੀਤਾ ਗਿਆ ਤੇ ਚਾਹ ਦਾ ਲਗਾਤਾਰ ਲੰਗਰ ਚੱਲੂਗਾ, ਜਿਹਦੇ ਵਿੱਚ ਲੰਗਰ ਦੇ ਵਿੱਚ ਦੋ ਸਬਜ਼ੀਆਂ, ਇੱਕ ਸੁੱਕੀ ਸਬਜ਼ੀ ਹੈ ਤੇ ਦਾਲ ਆ, ਇੱਕ ਮਿਕਸ ਵੈਜ ਸਬਜ਼ੀ ਆ ਤੇ ਨਾਲ ਚੌਲਾਂ ਦਾ ਚੌਲਾਂ ਦੀ ਦੇਗ ਆ ਜੀ। ਵੀ ਸਾਰੇ ਖਿਡਾਰੀਆਂ ਨੂੰ ਸਾਰਾ ਦਿਨ ਹੁਣ ਲੰਗਰ ਜਿਹੜਾ ਅੱਜ ਚੱਲੂਗਾ, ਕਿਉਂਕਿ ਅੱਜ ਪਹਿਲੇ ਦਿਨ ਹੋਣ ਕਰਕੇ ਥੋੜਾ ਜਿਹਾ ਲੇਟ ਸਟਾਰਟ ਹੋਣਾ, ਤਾਂ ਉਸ ਲਈ ਅਸੀਂ ਮਾਫੀ ਚਾਹੁੰਦੇ ਹਾਂ।
ਜਾ ਕੇ
ਤੇ ਕੱਲ ਤੋਂ ਇੱਕ ਪਰਸੈਂਟ ਵੀ ਦਿੱਕਤ ਨਹੀਂ ਆਉਂਦੀ, ਤੁਸੀਂ ਚਾਹੇ ਆਪ ਆਣ ਕੇ ਕਵਰੇਜ ਕਰ ਸਕਦੇ ਹੋ।
ਜਾ ਕੇ ਵਿਖਾ ਲਓ।
ਸੁਬਾਹ ਆ ਜਿਓ ਦਸ ਵਜੇ, ਕੱਲ੍ਹ ਨੂੰ ਸਾਡਾ ਲੰਗਰ ਸਟਾਰਟ ਹੋਣਾ। ਜੇ ਦਸ ਵੱਜ ਕੇ ਇੱਕ ਮਿੰਟ ਹੋ ਗਿਆ, ਜੇ ਨਾ ਸਟਾਰਟ ਹੋਇਆ ਤਾਂ ਤੁਸੀਂ ਕਹਿ ਸਕਦੇ ਹੋ। ਧੰਨਵਾਦ ਜੀ।
ਸਰਪੰਚ ਸਾਹਿਬ ਵੀ ਜਤਿੰਦਰ ਸਿੰਘ ਨੇ ਦੱਸਿਆ ਵੀ ਕੱਲ੍ਹ ਨੂੰ ਜਿਹੜਾ ਲੰਗਰ ਦਾ ਪੂਰਾ ਪ੍ਰਬੰਧ ਹੋਊਗਾ ਖਿਡਾਰੀਆਂ ਵਾਸਤੇ। ਇਹ ਪ੍ਰਬੰਧ ਖਿਡਾਰੀਆਂ ਵਾਸਤੇ ਹੈ ਕਿ ਜਿਹੜੇ ਸਾਡੇ ਵਰਗੇ ਆ ਕੇ ਉਹਨਾਂ
ਇਹ ਬਾਲ ਆਈ।
ਨਹੀਂ ਨਹੀਂ ਜੀ, ਸਾਰਿਆਂ ਵਾਸਤੇ ਹੈ ਜੀ, ਸਾਰੇ ਜੋ ਵੀ ਕੋਈ ਵੀ ਆਉਂਦਾ ਜੀ ਬਾਹਰੋਂ ਆਉਂਦੀ ਸੰਗਤ ਹੈ ਜੀ, ਉਹਨਾਂ ਵਾਸਤੇ ਖੁੱਲ੍ਹਾ।
ਵਾਸਤੇ ਵੀ ਹੈ?
ਜਾ ਕੇ ਤੁਸੀਂ ਕਵਰੇਜ ਕਰ ਸਕਦੇ ਹੋ ਜਾ ਕੇ। ਲੰਗਰ ਹੁਣ ਚੱਲੀ ਜਾਂਦਾ, ਚਾਹ ਵੀ ਬਣੀ ਹੋਈ ਹੈ ਜੀ। ਬਸ ਥੋੜਾ ਜਿਹਾ ਲੇਟ ਦੇ ਹੋ ਗਿਆ ਜੀ, ਦਿੱਕਤ ਪਈ ਫਸਟ ਟਾਈਮ ਦੇ ਕਰਕੇ ਵੀ ਆ ਗਈ ਜੀ।
ਹਾਂਜੀ, ਬਿਜਲੀ ਬੋਰਡ ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਬਸ ਠੀਕ ਹੈ ਜੀ।
ਇਹਨਾਂ ਨੇ ਕੁੰਡੀਆਂ ਪੂਰੀਆਂ ਲਾਈਆਂ ਹੋਈਆਂ।
ਤੁਹਾਡੇ ਟਾਈਮ 'ਚ ਤਾਂ ਮੈਨੂੰ ਲੱਗਦਾ ਨਹੀਂ ਇੰਨਾ ਕੋਈ ਹੋਇਆ।
ਨਹੀਂ ਹੋਇਆ।
ਇਹ ਮੁੰਡਾ ਬਹੁਤ ਚੰਗਾ ਬਣਿਆ।
ਬਾਕੀ ਅਸੀਂ ਬੇਨਤੀ ਕਰਦੇ ਹਾਂ ਇਲਾਕਾ ਨਿਵਾਸੀਆਂ ਨੂੰ ਵੀ ਵੀ ਤੁਸੀਂ ਸਾਡਾ ਸਾਥ ਦਿਓ, ਵੱਧ ਤੋਂ ਵੱਧ ਇਸ ਟੂਰਨਾਮੈਂਟ ਦੇ ਵਿੱਚ ਪਹੁੰਚੋ।
ਹਾਂ, ਬਹੁਤ ਵਧੀਆ।
ਤੁਹਾਨੂੰ ਬੈਠਣ ਨੂੰ ਵਧੀਆ ਛਾਂ ਦਾ ਪ੍ਰਬੰਧ ਮਿਲੂਗਾ, ਲੰਗਰ ਮਿਲੂਗਾ ਖਾਣ ਨੂੰ, ਕਿਸੇ ਪਰਸੈਂਟ ਕਿਸੇ ਵੀ ਚੀਜ਼ ਦੀ ਦਿੱਕਤ ਨਹੀਂ ਆਉਣ ਦਿੰਦੇ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਸਾਡਾ ਸਹਿਯੋਗ ਦਿਓ ਟੂਰਨਾਮੈਂਟ ਦੇ ਵਿੱਚ। ਅੱਜ ਹੀ ਤੁਸੀਂ ਵੇਖ ਸਕਦੇ ਹੋ, ਪਹਿਲਾ ਦਿਨ ਹੋਣ ਦੇ ਬਾਵਜੂਦ ਵੀ ਅੱਜ ਲੋਕਾਂ ਦੀ ਗਿਣਤੀ ਦੇਖੋ ਤੁਸੀਂ ਦਰਸ਼ਕਾਂ ਦੀ। ਤੇ ਅਸੀਂ ਐਵੇਂ ਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਟੀਮਾਂ ਦੇ ਨਾਲ ਦਰਸ਼ਕ ਆਉਣ, ਇਲਾਕਾ ਨਿਵਾਸੀ ਇੱਥੇ ਵੱਧ ਤੋਂ ਵੱਧ ਪਹੁੰਚਣ। ਧੰਨਵਾਦ ਜੀ।
ਤੂੰ ਸੀਸਾ ਪੁੱਠੀ ਨਾ ਬਹਿ ਰਹੀ। ਸਤਿ ਸ਼੍ਰੀ ਅਕਾਲ ਜੀ। ਅਮ ਅੱਜ ਛੇ ਤਰੀਕ ਨੂੰ ਜਦੋਂ ਜਿਹੜਾ ਪਿੰਡ ਮੋਹਲਾਂ ਦੇ ਵਿੱਚ ਫੁੱਟਬਾਲ ਟੂਰਨਾਮੈਂਟ ਸਟਾਰਟ ਹੋਇਆ, ਉਹਦੇ ਵਿੱਚ ਅੱਜ ਲੰਗਰ ਸਟਾਰਟ ਹੋਇਆ। ਉਹਦੇ ਵਿੱਚ ਅੱਜ ਤੁਹਾਨੂੰ ਅਸੀਂ ਦਿਖਾਉਣੇ ਆ ਵੀ ਟੀਮਾਂ ਨੂੰ ਸਲਾਦ ਦਿੱਤਾ ਜਾ ਰਿਹਾ, ਨਾਲ ਚੌਲ, ਦਾਲ ਤੇ ਇੱਕ ਮਿਕਸ ਸਬਜ਼ੀ ਦਿੱਤੀ ਜਾ ਰਹੀ ਹੈ ਟੀਮਾਂ ਨੂੰ। ਤੇ ਸਾਡੇ ਵੱਲੋਂ ਟੀਮਾਂ ਨੂੰ ਇਹੀ ਬੇਨਤੀ ਹੈ, ਇਹ ਨਾਲ ਚਾਹ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ ਨੌਜਵਾਨਾਂ ਨੇ। ਇਹ ਜਿਹੜੇ ਨੌਜਵਾਨ ਆ ਸਾਰੇ, ਇਹ ਖਿਡਾਰੀ ਆ, ਫੁੱਟਬਾਲ ਦੇ ਖਿਡਾਰੀ ਆ, ਆਪਦੇ ਆਪਦੇ ਵੱਲੋਂ ਇਹ ਫ੍ਰੀ ਸੇਵਾ ਨਿਭਾ ਰਹੇ ਆ। ਜਿਹੜੇ ਲੰਗਰ ਤਿਆਰ ਕਰ ਰਹੇ ਆ ਅੰਦਰ, ਉਹਨਾਂ ਵੱਲੋਂ ਵੀ ਇੱਕ ਸੇਵਾ ਭਾਵਨਾ ਦੇ ਨਾਲ ਕੰਮ ਕੀਤਾ ਜਾ ਰਿਹਾ। ਟੂਰਨਾਮੈਂਟ ਕਮੇਟੀ ਦਾ ਤੇ ਸਾਰੇ ਟੂਰਨਾਮੈਂਟ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਾਰੇ ਨੌਜਵਾਨ ਪਿੰਡ ਮੋਹਲਾਂ ਦੇ ਨੌਜਵਾਨ ਇਸ ਚੀਜ਼ ਨੂੰ ਆਪ ਦਾ ਕੰਮ ਸਮਝ ਕੇ ਕਰ ਰਹੇ ਆ। ਤਾਂ ਅਸੀਂ ਇਹਨਾਂ ਨੌਜਵਾਨਾਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਹਰੋਂ ਆਈਆਂ ਹੋਈਆਂ ਟੀਮਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ ਤੇ ਅਸੀਂ ਹੱਥ ਜੋੜ ਕੇ ਬੇਨਤੀ ਆ ਵੀ ਆਣ ਕੇ ਲੰਗਰ ਛਕੋ। ਅਹ ਤੁਸੀਂ ਉਹਨਾਂ ਹੀ ਲੰਗਰ ਲਾਓ ਜਿਹੜਾ ਵੇਸਟ ਨਾ ਜਾਵੇ। ਤੇ ਜਿਹੜੇ ਵੀ ਦਰਸ਼ਕ ਟੀਮਾਂ ਦੇ ਨਾਲ ਆਏ ਹੋਏ, ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਆਣ ਕੇ ਲੰਗਰ ਛਕੋ। ਇਹ ਖੁੱਲਾ ਲੰਗਰ ਚੱਲੂਗਾ। ਅਹ ਮੰਨ ਲਓ ਅੱਜ ਤਾਂ ਬਾਰਾਂ ਵਜੇ ਚੱਲਿਆ ਤੇ ਕੱਲ ਨੂੰ ਸੱਤ ਤਰੀਕ ਨੂੰ ਅਸੀਂ ਦਸ ਵਜੇ ਤੋਂ ਲੰਗਰ ਸਟਾਰਟ ਚੱਲਿਆ ਕਰੂਗਾ, ਜਿਹੜਾ ਤਿੰਨ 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 ਵਜੇ ਤੱਕ ਲੰਗਰ ਪ੍ਰੋਪਰ ਚੱਲਿਆ ਕਰੂਗਾ। ਚਾਹ ਦਾ, ਚੌਲਾਂ ਦਾ ਅੱਡ ਅੱਡ ਜਿਵੇਂ ਸੱਤ ਤਰੀਕ ਨੂੰ ਹੋਰ ਮੈਨੂ ਹੋਊਗਾ, ਜਿਹਦੇ ਵਿੱਚ ਅ, ਅੱਡ ਤਰ੍ਹਾਂ ਦੀ ਸਬਜ਼ੀ ਤੇ ਜੋ ਕੋਈ ਹੋਰ ਵੀ ਅ, ਅੱਡ ਅੱਡ ਤਰ੍ਹਾਂ ਦੀ ਕੋਈ ਆਈਟਮ ਅਸੀਂ ਡੇਲੀ ਇਸੇ ਤਰ੍ਹਾਂ ਬਣਾਇਆ ਕਰਾਂਗੇ, ਜਿਵੇਂ ਕੜੀ ਚੌਲ ਜਾਂ ਖੀਰ ਜਾਂ ਐਵੇਂ ਦਾ। ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਬਾਹਰੋਂ ਆਈਆਂ ਹੋਈਆਂ ਟੀਮਾਂ ਨੂੰ ਚੰਗੀ ਤਰੀਕੇ ਨਾਲ, ਅਸੀਂ ਵਧੀਆ ਤਰੀਕੇ ਦੇ ਨਾਲ ਆ ਜਿਹੜਾ ਲੰਗਰ ਛਕਾ ਸਕੀਏ। ਤੇ ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਸਾਡਾ ਤੁਸੀਂ ਇਸ ਨੂੰ ਆਪਦਾ ਟੂਰਨਾਮੈਂਟ ਸਮਝ ਕੇ ਸਾਡਾ ਸਹਿਯੋਗ ਦਿਓ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।